ਸਤਾਈ ਅਕਤੂਬਰ ਨੂੰ ਰਾਮ ਤੀਰਥ ਵਿਖੇ ਸੰਤ ਸਮਾਜ ਵੱਲੋਂ ਇੱਕ ਵਿਸ਼ਾਲ ਸਮਾਗਮ ਆਯੋਜਿਤ ਕਰਵਾਇਆ ਜਾਵੇਗਾ। ਇਸ ਸਮਾਗਮ ਵਿੱਚ ਸਾਰੇ ਸੰਤ ਸਮਾਜ ਦੇ ਮਹੰਤ ਇਕੱਠੇ ਹੋਣਗੇ। ਇਸ ਦੌਰਾਨ ਨਿਸ਼ਾਨ ਸਾਹਿਬ ਦਾ ਨੀਂਹ ਪੱਥਰ ਰੱਖਿਆ ਜਾਵੇਗਾ, ਜਿਸ ਵਿੱਚ ਜਿਸ ਸਮਾਜ ਦੇ ਜ਼ਿਆਦਾ ਮਹੰਤ ਮੌਜੂਦ ਹੋਣਗੇ, ਉਹਨਾਂ ਦਾ ਹੀ ਨਿਸ਼ਾਨ ਸਾਹਿਬ ਲਗਾਇਆ ਜਾਵੇਗਾ। ਨਿਸ਼ਾਨ ਸਾਹਿਬ ਇੱਕ ਸੌ ਅੱਠ ਫੁੱਟ ਉੱਚਾ ਲਗਾਇਆ ਜਾਵੇਗਾ, ਜੋ ਸਮਾਗਮ ਦਾ ਖਾਸ ਕੇਂਦਰ ਹੋਵੇਗਾ। ਇਸ ਸੰਬੰਧੀ ਇੱਕ ਮੀਟਿੰਗ ਕੀਤੀ ਗਈ।
ਹਾਂਜੀ, ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਜੋ ਪਵਿੱਤਰ ਸਥਾਨ ਦੇ ਉੱਤੇ ਆਪਣੇ ਸੰਤ ਸਮਾਜ ਔਰ ਬੁੱਧੀਜੀਵਾਂ ਦੀ ਜਿਹੜੀ ਉਹ ਮੀਟਿੰਗ ਹੋਈ ਆ, ਉਹਦੇ ਵਿੱਚ ਫੈਸਲਾ ਲਿਆ ਗਿਆ ਕਿ ਪ੍ਰਸ਼ਾਸਨ ਵੱਲੋਂ ਵੀ ਨਾਲ ਕਿ ਸਤਾਈ ਅਕਤੂਬਰ ਨੂੰ ਇੱਥੇ ਪਾਵਨ ਵਾਲਮੀਕ ਤੀਰਥ ਦੇ ਉੱਤੇ ਜਿਹੜੇ ਸੰਤ ਸੱਦ ਕੇ ਸੰਤ ਸੰਮੇਲਨ ਆਪਣਾ ਕਰਾ ਕੇ ਉਹਦੇ ਵਿੱਚ ਫੈਸਲਾ ਜਿਹੜਾ ਝੰਡੇ ਦਾ ਲਿਆ ਜਾਊਗਾ ਤੇ ਉੱਦਣ ਹੀ ਉਹਦਾ ਉਹ ਜਿਹੜਾ ਉਹ ਨੀਂਹ ਪੱਥਰ ਰੱਖਿਆ ਜਾਊਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਸੰਤ ਸਮਾਜ ਦਾ ਬੜਾ ਧੰਨਵਾਦੀ ਹਾਂ ਕਿ ਪ੍ਰਸ਼ਾਸਨ ਦੀ ਬੇਨਤੀ ਨੂੰ ਮੰਨਦੇ ਹੋਏ, ਕਿਉਂਕਿ ਸੱਤ ਅਕਤੂਬਰ ਨੂੰ ਪਾਵਨ ਵਾਲਮੀਕ ਜੀ ਦਾ ਪ੍ਰਗਟ ਦਿਵਸ ਹੈ, ਜੋ ਇਹ ਜਿਹੜਾ ਵਿਵਾਦ ਸੀ ਨਿਸ਼ਾਨ ਸਾਹਿਬ ਦਾ, ਉਹ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਸੀ। ਜੋ ਸੰਤਾਂ ਨੇ ਸਮੂਹ ਸੰਗਤਾਂ ਦੀਆਂ ਭਾਵਨਾ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਥਰੂ ਆਫ ਇੰਡੀਆ ਜਿੰਨੇ ਵੀ ਸੰਤ ਨੇ, ਸੰਤ ਸਮਾਜ ਹੈ ਜੋ ਵਾਲਮੀਕ ਜੀ ਤੀਰਥ ਦੇ ਨਾਲ ਸੰਬੰਧਿਤ ਨੇ, ਉਹ ਸਾਰੇ ਸਤਾਈ ਅਕਤੂਬਰ ਨੂੰ ਇੱਥੇ ਇੱਕ ਸੰਤ ਸੰਮੇਲਨ ਕਰਵਾ ਰਹੇ ਨੇ। ਜੋ ਵੀ ਸੰਤ ਸੰਮੇਲਨ ਵਿੱਚ, ਜੋ ਵੀ ਸੰਤ ਸਮਾਜ ਦੇ ਵਿੱਚ ਜੋ ਫੈਸਲਾ ਉਹ ਲੈਣਗੇ, ਉਹ ਸੰਤਾਂ ਦਾ ਜਿਹੜਾ ਫੈਸਲਾ ਵਾ ਉਹਦੀ ਜਿਹੜੀ ਆ ਪਾਲਣਾ ਕੀਤੀ ਜਾਏਗੀ। ਸ- ਅਸੀਂ ਧੰਨਵਾਦੀ ਹਾਂ ਕਿ ਸੰਤਾਂ ਨੇ ਜਿਹੜਾ ਇਹ ਜਿਹੜਾ ਆਪਸੀ ਜਿਹੜਾ ਕੌਮ ਦਾ ਟਕਰਾਅ ਸੀ ਉਹਨੂੰ ਟਾਲਿਆ ਅਤੇ ਪੂ- ਪੂਰਨ ਜਿਹੜੇ ਸੰਤ ਸਮਾਜ ਜਿਹੜਾ ਵਾ ਉਹ ਸਤਾਈ ਅਕਤੂਬਰ ਨੂੰ ਇੱਥੇ ਇਕੱਠਾ ਹੋ ਰਿਹਾ।
ਜੋ ਲਾਲ ਝੰਡਾ ਤੀਰ ਕਮਾਨ ਵਾਲਾ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਜਿਸ ਨੂੰ ਪ੍ਰਵਾਨ ਕੀਤਾ ਸੀ, ਉਹਦਾ ਅੱਜ ਨਿਰਣਾ ਸੰਤ ਸਮਾਜ ਨੇ ਕਰ ਦਿੱਤਾ।
ਆ ਜਾਓ ਆ ਜਾਓ, ਇੱਧਰ ਆ ਜਾਓ, ਤੇ ਇੱਥੇ ਆ ਜਾਂਦੇ, ਬਾਹਰ ਬਹਿ ਜਾਓ, ਨਹੀਂ ਤੇ ਬਾਹਰ ਹੀ ਰਹਿਣਾ।
ਵਾਲਮੀਕ ਪ੍ਰਗਟ ਉਤਸਵ ਸੱਤ ਅਕਤੂਬਰ ਨੂੰ ਲੰਘ ਜਾਵੇਗਾ। ਉਸ ਤੋਂ ਬਾਅਦ ਸਤਾਈ ਅਕਤੂਬਰ ਨੂੰ ਸੰਤ ਸੰਮੇਲਨ ਹੋਏਗਾ। ਸਾਰੇ ਹੀ ਪੂਰਨ ਸੰਤ ਤੀਰਥ ਤੇ ਇਕੱਠੇ ਹੋਣਗੇ। ਉਹ ਫੈਸਲਾ ਲੈਣਗੇ ਕਿ ਨਿਸ਼ਾਨ ਸਾਹਿਬ ਕਿੱਥੇ ਲੱਗਣਾ। ਨਿਸ਼ਾਨ ਸਾਹਿਬ ਇੱਕ ਸੌ ਅੱਠ ਫੁੱਟ ਦਾ ਇਹ ਦੋ ਨਿਸ਼ਾਨ ਸਾਹਿਬ ਲੱਗਣਗੇ। ਉਹ ਸੰਤ ਸਮਾਜ ਉਹਦਾ ਉਸ ਦੇ ਨੀਂਹ ਪੱਥਰ ਵੀ ਰੱਖੇਗਾ। ਅਸੀਂ ਸੰਤ ਸਮਾਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਿਆਂ ਨੇ ਇਹ ਵਿਵਾਦ ਨੂੰ ਖਤਮ ਕਰਨ ਵਾਸਤੇ ਆਪਣਾ ਰੁਝੇਵੇਂ ਚੋਂ ਟਾਈਮ ਕੱਢ ਕੇ ਵਾਲਮੀਕ ਮਹਾਰਾਜ ਦੀ ਓਟ ਆਸਰਾ ਲੈ ਕੇ ਫੈਸਲਾ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਤ ਸਮਾਜ ਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਅੱਜ ਸੰਤ ਸਮਾਜ ਦੀ ਮੀਟਿੰਗ ਹੋਈ ਹੈ, ਜੋ ਭਗਵਾਨ ਵਾਲਮੀਕ ਤੀਰਥ 'ਤੇ ਨਿਸ਼ਾਨ ਸਾਹਿਬ ਨੂੰ ਲੈ ਕੇ ਵਾਦ ਵਿਵਾਦ ਚੱਲ ਰਿਹਾ ਸੀ, ਉਸ ਨੂੰ ਲੈ ਕੇ ਜੋ ਸਤਾਈ ਅਕਤੂਬਰ ਨੂੰ ਸਾਰਾ ਸੰਤ ਸਮਾਜ ਪੂਰੇ ਭਾਰਤ ਦਾ ਇਕੱਠਾ ਹੋ ਰਿਹਾ ਹੈ। ਪੂਰੇ ਭਾਰਤ ਦੇ ਸੰਤ ਸਮਾਜ ਨੂੰ ਬੇਨਤੀ ਹੈ ਕਿ ਲਾਲ ਰੰਗ ਤੀਰ ਕਮਾਨ ਦੇ ਝੰਡੇ ਨੂੰ ਲੈ ਕੇ ਜੋ ਸਾਰਾ ਸੰਤ ਸਮਾਜ ਸਤਾਈ ਤਰੀਕ ਨੂੰ ਇਕੱਠਾ ਹੋ ਰਿਹਾ ਹੈ, ਇਸ ਲਈ ਸਾਰੇ ਸੰਤ ਸਮਾਜ ਨੂੰ ਬੇਨਤੀ ਹੈ ਕਿ ਛੱਬੀ ਤਰੀਕ ਨੂੰ ਭਗਵਾਨ ਵਾਲਮੀਕ ਤੀਰਥ ਪਹੁੰਚੋ ਅਤੇ ਜੋ ਸਮਾਜ ਵਾਸਤੇ ਅਹਿਮ ਫੈਸਲਾ ਨਿਸ਼ਾਨ ਸਾਹਿਬ ਦਾ ਲੈਣਾ ਹੈ, ਉਸ ਵਿੱਚ ਆਪਣੇ ਆਪਣੇ ਵਿਚਾਰ ਰੱਖੋ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।